ਘੁਮਾ ਦੇ।
ਲਓ ਬਾਈ ਸੱਜਣੋ, ਸੋਨੂੰ ਨਾ ਦੋ ਵਛੇਰੇ ਦਿਖਾਉਣ ਲੱਗੇ ਆ, ਇੱਕ ਨੁਕਰਾ ਤੇ ਇੱਕ ਚੰਬਾ। ਤੇ ਵਛੇਰੇ ਦੋਨੇ ਹੀ ਕਮਾਲ ਦੇ ਆ ਤੇ ਦੋਨਾਂ ਦਾ ਖਾਨਦਾਨ ਵੀ ਮੇਰੇ ਹਿਸਾਬ ਨਾਲ ਚੰਗਾ ਹੀ ਹੋਊਗਾ। ਭਾਵੇਂ ਆ ਚੰਬਾ ਵਛੇਰਾ, ਪਰ ਇਹਦੀ ਬਣਤਰ ਚੈੱਕ ਕਰੋ, ਕੁੰਡੀਦਾਰ ਇਹਦਾ ਕੰਨ ਲੱਗਿਆਗਾ ਤੇ ਨੁਕਰੇ ਦਾ ਤਾਂ ਕੋਈ ਅੰਤ ਨਹੀਂਗਾ। ਸੋਹਣਾ ਸ਼ੌਕੀਨ ਵਛੇਰਾ ਗਾ ਨੁਕਰਾ ਤੇ ਕੁੰਡੀ ਉਹਦੀ ਵੀ ਚੰਗੀ ਆ ਕੰਨਾਂ ਦੀ। ਤੇ ਮਾਲਕਾਂ ਨਾਲ ਕਰਦੇ ਆਪਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਜੀ?
ਠੀਕ ਠਾਕ ਜੀ, ਵਧੀਆ।
ਆ ਨੁਕਰੇ ਵਛੇਰੇ ਦੀ ਡਿਟੇਲ ਦਿਓ ਜੀ।
ਡਿਟੇਲ ਜੀ, ਇਹ ਹਾਥੀ ਘੋੜੇ ਦਾ ਬੱਚਾ।
ਹਾਥੀ ਦਾ ਜੀ?
ਹਾਂ, ਹਾਥੀ ਘੋੜੇ ਦਾ ਪੋਤਾ।
ਆਹ ਹਾਥੀ ਘੋੜੇ ਦਾ ਪੋਤਾ।
ਪੋਤਾ ਜੀ।
ਯਾਨੀ ਕਿ ਹਾਥੀ ਘੋੜੇ ਦਾ ਜਿਹੜਾ ਬੱਚਾ ਸੀਗਾ
ਉਹ ਰਾਜੇ ਕੋਲੇ, ਭੀੜੀ ਵਾਲੇ ਕੋਲੇ ਜੀ।
ਭੀਟੀ ਵਾਲੇ ਰਾਜੇ ਕੋਲੇ ਆ ਤੇ ਉਹਦਾ ਗਾਂ ਇਹ ਆ ਗਿਆ ਬੱਚਾ।
ਹਾਂ ਹਾਂ ਜੀ।
ਹਾਥੀ ਘੋੜੇ ਦਾ ਹੋ ਗਿਆ ਦੋਸਤੋ ਇਹ ਪੋਤਾ ਤੇ ਬਹੁਤ ਚੰਗਾ ਜੀ।
ਹਾਂ ਜੀ।
ਤੇ ਇਹ ਕਿੰਨੇ ਮਹੀਨਿਆਂ ਦਾ ਹੋ ਗਿਆ ਜੀ ਹੁਣ ਤੱਕ?
ਇਹ 2.5 ਮਹੀਨੇ ਦਾ ਜੀ।
ਬਿਲਕੁਲ ਜੀ, 2.5 ਮਹੀਨਿਆਂ ਦਾ ਦੋਸਤੋ।
ਬਿਲਕੁਲ 2.5 ਮਹੀਨੇ ਦਾ।
ਤੇ ਇਹਦੀ ਮਾਂ ਜੀ?
ਮਾਂ ਜੀ 65 ਇੰਚ ਹੈ।
65 ਇੰਚ ਹਾਈਟ ਦੀ ਨੁਕਰੀ ਘੋੜੀ ਆ ਜੀ।
ਹਾਂ, ਹਾਈਟ 65 ਇੰਚ, 65 ਇੰਚ ਹੈ ਜੀ।
ਨੁਕਰੀ ਆ?
ਹਾਂ, ਨੌਕਰੀ ਜੀ।
ਨੁਕਰੀ ਘੋੜੀ ਆ ਦੋਸਤੋ, 65 ਇੰਚ ਹਾਈਟ ਦੀ ਇਹਦੀ ਮਾਂ। ਤੇ ਵੀਡੀਓ ਪ੍ਰੂਫ ਵਗੈਰਾ ਮਿਲ ਜਾਣਗੇ ਸਾਰੇ?
ਮਿਲ ਜਾਣਗੇ ਪੂਰੇ ਜੀ।
ਠੀਕ ਆ। ਲਓ ਮਿੱਤਰੋ, ਤਸੱਲੀਦਾਰ ਕੰਮ ਆਗਾ ਤੇ ਵਛੇਰਾ ਚੰਗਾ ਗਾ।
ਹਾਂ, ਪੂਰੇ ਦੇਵਾਂਗੇ।
ਜੇ ਕਿਸੇ ਨੇ ਮਾਘੀ ਮੇਲੇ ਤੇ ਜਾਨਵਰ ਇਹ ਤਿਆਰ ਕਰਕੇ, ਸਾਲ 2 ਸਾਲ ਤਿਆਰ ਕਰਕੇ ਤੇ ਮਾਘੀ ਮੇਲੇ ਤੇ ਕਿਤੇ ਲਾਉਣੀ ਹੋਵੇ ਸਟੋਰੀ ਸਟਾਰੀ ਸਿਰਾ ਕਰਾ ਦੂਗਾ। ਬਹੁਤ ਚੰਗਾ ਜਾਨਵਰ ਆਗਾ ਤੇ ਵਧੀਆ ਘੋੜਾ ਬਣ ਕੇ ਤਿਆਰ ਹੋਊਗਾ। ਤੇ ਆ ਜਾਓ ਜੀ ਅੱਗੇ, ਇਹਦੀ ਡਿਮਾਂਡ ਵੀ ਦੱਸ ਦਿਓ ਜੀ।
ਡਿਮਾਂਡ 160 ਜੀ।
160 ਜੀ?
ਹਾਂ ਜੀ।
ਮੌਕੇ ਤੇ ਮਾਨਤਾਨ ਹੋ ਜੂ।
ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ।
ਠੀਕ ਆ ਜੀ। ਲਓ ਮਿੱਤਰੋ, 160 ਇਹਦੀ ਡਿਮਾਂਡ ਕਰਦੇ ਹੈਗੇ ਬਾਪੂ ਜੀ। ਤੇ ਅੱਗੇ ਆ ਜਾਓ ਜੀ, ਆ ਚੰਬੇ ਵਛੇਰੇ ਬਾਰੇ ਵੀ ਦੱਸ ਦਈਏ ਆਪਾਂ। ਆਹ ਮਿੱਤਰੋ ਚੰਬਾ ਵਛੇਰਾ ਗਾ, ਸ਼ੌਕੀਨ ਇਹ ਵੀ ਬਹੁਤ ਹੈਗਾ, ਹੈ ਜ਼ਰੂਰ ਭਾਵੇਂ ਚੰਬਾ। ਕੁੰਡੀ ਕਾਂਡੀ ਬਹੁਤ ਆ ਇਹਦੇ ਕੰਨਾਂ ਦੀ। ਇਹ ਚੰਬਾ ਕਿੰਨੇ ਮਹੀਨਿਆਂ ਦਾ ਜੀ?
ਇਹ ਚੰਬਾ ਜੀ 3 ਕੁ ਮਹੀਨਿਆਂ ਦਾ।
ਇਹ ਵੀ 3 ਕੁ ਮਹੀਨਿਆਂ ਦਾ।
ਹਾਂ।
ਠੀਕ ਹੈ। ਇਹ ਕਿਹੜੇ ਘੋੜੇ ਦਾ ਬੱਚਾ ਜੀ?
ਇਹ ਕੁਲਦੀਪ ਵਾਲੇ ਘੋੜੇ ਦਾ ਬੱਚਾ ਜੀ, ਭੀਟੀ ਵਾਲੇ ਹੋਏ ਆ।
ਕੁਲਦੀਪ ਵਾਲੇ ਘੋੜੇ ਦਾ ਜਿਹੜਾ ਭੀਟੀ ਵਾਲੇ?
ਹਾਂ ਹਾਂ, ਕੋਈ ਵੀ ਊਂ ਹਾਥੀ ਘੋੜੇ ਦਾ ਪੋਤਾ ਜੀ ਇਹ।
ਠੀਕ ਠੀਕ ਹੈ ਜੀ, ਠੀਕ
ਹਾਂ, ਰੰਗ ਜ਼ਰੂਰ ਇਹਦਾ ਆ ਗਿਆ ਚੰਬਾ।
ਠੀਕ ਹੈ। ਤੇ ਦੋਹੇ ਵਛੇਰੇ ਵਾਲ ਭੌਰੀਆਂ ਦੇ ਸਾਫ਼ ਆ ਜੀ?
ਹਾਂ, ਜਮਾਂ ਸਾਫ ਆ ਜੀ, ਵਧੀਆ।
ਠੀਕ ਹੈ।
ਹੂੰ।
ਤੇ ਦੂਜੀ ਗੱਲ ਜੀ, ਇਹਦੀ ਡਿਮਾਂਡ?
ਡਿਮਾਂਡ ਇਹਦੀ 45,000 ਜੀ।
45,000।
ਹੂੰ।
ਲਓ ਮਿੱਤਰੋ, ਇਹਦੀ ਡਿਮਾਂਡ 45,000 ਆ। ਤੇ ਦੋਵੇਂ ਵਛੇਰੇ ਸ਼ੌਕੀਨ ਆਗੇ, ਪੂਰੇ ਵਧੀਆ ਵਛੇਰੇ ਆ। ਜੇ ਕਿਸੇ ਭਰਾ ਨੇ ਵਛੇਰੇ ਖਰੀਦਣੇ ਹੋਣ ਤਾਂ ਬਾਪੂ ਜੀ ਨਾਲ ਕਰ ਲਿਓ ਸੰਪਰਕ। ਨੁਕਰਾ ਵਛੇਰਾ ਪੂਰਾ ਵਧੀਆ ਤਕੜਾ ਸਾਹਣ ਘੋੜਾ ਬਣ ਕੇ ਤਿਆਰ ਹੋਊਗਾ। ਬਾਕੀ ਪਾਰਖੂ ਬੰਦੇ ਤਾਂ ਦੇਖ ਲੈਣਗੇ ਵੀਡੀਓ ਦੇ ਵਿੱਚ। ਤੇ ਆ ਚੰਬਾ ਵੀ ਚੰਗਾ ਵਛੇਰਾ, ਜੇ ਕਿਸੇ ਨੇ ਕੋਈ ਸਵਾਰੀ ਵਾਸਤੇ ਜਾਂ ਕਿਸੇ ਨੇ ਅਰਦਾਸੇ ਕਰਾਉਣ ਵਾਸਤੇ ਲੈਣਾ ਹੋਵੇ ਤਾਂ ਕਰ ਲਓ ਇਹਨਾਂ ਨਾਲ ਸੰਪਰਕ। ਨੰਬਰ ਬੋਲ ਦਿਓ ਜੀ ਆਪਣਾ ਇੱਕ ਵਾਰੀ।
ਨੰਬਰ ਬੋਲੋ ਜੀ।
ਨੰਬਰ ਬੋਲ ਦੇ ਬਾਈ।
98172 ਜੀ।
98172।
96582।
ਠੀਕ ਆ ਜੀ। ਲਓ ਮਿੱਤਰੋ, ਆਹ ਨੰਬਰ ਤੇ ਭਰਾਵਾਂ ਨਾਲ ਕਰ ਲਿਓ ਸੰਪਰਕ। ਮਿਲਦੇ ਆ ਹੋਰ ਕਿਸੇ ਨਵੀਂ ਵੀਡੀਓ 'ਚ। ਫੇਸਬੁੱਕ ਪੇਜ Dil Dar Bande ਨੂੰ ਫੋਲੋ ਕਰ ਲਓ, ਲਾਈਕ ਕਰ ਲਓ, YouTube channel Dildar ਬੰਦੇ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਮਿੱਤਰੋ ਘੰਟੀ ਵਾਲਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਦਾ ਹੋ ਜੇ, ਕੋਈ ਵੀ ਵੀਡੀਓ ਮਿਸ ਨਾ ਹੋਵੇ। ਧੰਨਵਾਦ ਜੀ।